ਇਸ ਪ੍ਰੋਟੈਸਟ ਨੂੰ ਬਣਾ ਕੇ ਰੱਖਣਾ ਤਾਂ ਜੋ ਇਹ ਭਗਵੇ ਝੋਲੇ ਵਾਲੀ ਸਰਕਾਰ ਸਾਡੇ ਮੂਹਰੇ ਗੋਡੇ ਟੇਕੇ ਤੇ ਇਹਨਾਂ ਨੂੰ ਤੁਗਲਕੀ ਫਰਮਾਨ ਸਾਡੇ ਮੂਹਰੇ ਲੈ ਕੇ ਆਉਂਦਾ, ਇਹਨਾਂ ਨੂੰ ਪਤਾ ਲੱਗੇ ਇਹ ਪੰਜਾਬ ਦੇ, ਹਰਿਆਣੇ ਦੇ, ਆਸੇ ਪਾਸੇ ਸਟੇਟਾਂ ਦੇ ਲੋਕ ਕਿਸੇ ਦੀ ਕਦੇ ਵੀ ਹਉਮੈ ਨਹੀਂ ਸਹਿੰਦੇ ਤੇ ਸਾਰਿਆਂ ਨੂੰ ਸਬਕ ਸਿਖਾਉਣਾ ਜਾਣਦੇ ਆ। ਇਸੇ ਚੀਜ਼ਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਆਪ ਸਭ ਤੋਂ ਇਹੀ ਉਮੀਦ ਕਰਦਾ ਵੀ ਆਪਾਂ ਪੂਰੀ ਤਾਕਤ ਨਾਲ, ਇਮਾਨਦਾਰੀ ਨਾਲ, ਸ਼ਾਂਤਮਈ ਤਰੀਕੇ ਨਾਲ ਇਸ ਪ੍ਰੋਟੈਸਟ ਨੂੰ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਇਲੈਕਸ਼ਨ ਦੀ ਜੋ ਪਿਛਲੀ ਡੇਟ ਇਹ ਦਿੰਦੇ ਨਹੀਂ ਤੇ ਜੋ ਵੀ ਸਾਡੇ ਬਣਦੇ ਹੱਕ ਸਾਡੀ ਝੋਲੀ ਵਿੱਚ ਪਾਏ ਨਹੀਂ ਜਾਂਦੇ। ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅਸੀਂ ਕੁਝ ਵੀ ਕਰਾਂਗੇ, ਕਿਉਂਕਿ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ। ਪੰਜਾਬ ਯੂਨੀਵਰਸਿਟੀ ਦੀ ਬਦੌਲਤ ਸਾਨੂੰ ਸਾਰਿਆਂ ਨੂੰ ਪਲੇਟਫਾਰਮ ਮਿਲਿਆ, ਕੋਈ ਲੀਡਰ ਬਣਿਆ, ਕੋਈ ਅਫਸਰ ਬਣਿਆ, ਤੇ ਪੰਜਾਬ ਯੂਨੀਵਰਸਿਟੀ ਵਾਸਤੇ ਸਾਨੂੰ ਚਾਹੇ ਜੇਲ੍ਹਾਂ 'ਚ ਜਾਣਾ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਆਪ ਸਭ ਅੱਗੇ ਇਹੀ ਅਪੀਲ ਕਰਦਾ ਹਾਂ। ਆਪ ਸਭ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਖਾਸ ਕਰਕੇ ਇਸ ਅੰਦੋਲਨ ਨੂੰ ਲੀਡ ਕਰਨ ਵਾਲੀ ਕਮੇਟੀ ਦਾ, ਜਿਨ੍ਹਾਂ ਨੇ ਇਸ ਅੰਦੋਲਨ ਨੂੰ ਬਹੁਤ ਸੋਹਣਾ ਰੂਪ ਦਿੱਤਾ ਤੇ ਇਸ ਅੰਦੋਲਨ ਨੂੰ ਇੱਥੋਂ ਤੱਕ ਲਿਆਂਦਾ, ਇਸ ਸਰਕਾਰ ਨੂੰ ਭਾਜੜਾਂ ਪਾਈਆਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਪ੍ਰੋਟੈਸਟ ਨੂੰ ਤੁਸੀਂ ਇੱਕ ਸ਼ਾਂਤਮਈ ਤਰੀਕੇ ਅਤੇ ਇਮਾਨਦਾਰੀ ਨਾਲ ਅੱਗੇ ਲੈ ਕੇ ਜਾਓ ਤਾਂ ਜੋ ਮੋਦੀ ਵਰਗੇ ਨੂੰ ਪਤਾ ਲੱਗੇ ਇਹ ਪੰਜਾਬ ਦੇ ਲੋਕ ਵਿਕਣ ਵਾਲੇ ਨਹੀਂ, ਧੌਣਾਂ ਝੁਕਾਉਣ ਵਾਲੇ ਆ। ਤੇਰੀ ਰੀੜ੍ਹ ਦੀ ਹੱਡੀ ਅਸੀਂ ਝੁਕਾ ਕੇ ਹਟਾਂਗੇ ਤੇ ਸਾਰੇ ਲੋਕਾਂ ਤੋਂ ਇਹੀ ਉਮੀਦ ਹੈ। ਆਪ ਸਭ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਵਿੱਚ
ਬੈਨਰ ਚੋਣਾਂ ਬਹਾਲ ਕਰੋ, ਮਿੱਠੀ ਧੁਨ ਰਬਾਬ ਦੀ, ਖਿਲਿਆ ਫੁੱਲ ਗੁਲਾਬ ਦਾ।
ਸੋ ਲਗਾਤਾਰ ਹਜੇ ਵੀ
ਹੁਣ ਮੈਂ ਧੰਨਵਾਦ ਕਰਨਾ ਚਾਹੂੰਗਾ ਬੀਕੇਯੂ ਸਿੱਧੂਪੁਰ ਤੋਂ ਕਾਕਾ ਕੋਟਲਾ ਜੀ, ਜਿਹੜੇ ਸਵੇਰ ਦੇ ਬੈਰੀਕੇਡ ਤੋੜਨ ਲੱਗੇ ਸੀਗੇ ਤੇ ਹੁਣ ਆਪਦੀ ਜਥੇ ਸਮੇਤ ਇੱਥੇ ਪਹੁੰਚੇ ਨੇ। ਤੇ ਮੈਂ ਧੰਨਵਾਦ ਕਰੂੰਗਾ ਅਵਤਾਰ ਸਿੰਘ ਨਾਗਲਾ ਜੀ ਦਾ, ਬਲਵਿੰਦਰ ਸਿੰਘ ਮੁਲਤਾਨੀ ਦਾ, ਪ੍ਰੈਜ਼ੀਡੈਂਟ ਓਬੀਸੀ ਫੈਡਰੇਸ਼ਨ ਜੀ ਦਾ। ਤੇ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਪ੍ਰਗਟ ਸਿੰਘ ਜੀ ਨੂੰ ਤੇ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ, ਨਾਲ ਸਰਦਾਰ ਈਸ਼ਰਪ੍ਰੀਤ ਸਿੰਘ ਸਿੱਧੂ ਜੀ।
ਸੋ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਪਾਸੇ ਫ੍ਰੀ ਨਹੀਂਗਾ, ਇਸ ਸਟੇਜ ਤੋਂ ਉਲਟ ਪਾਸਾ ਹੈ ਬਿਲਕੁਲ, ਜਿੱਧਰਲੇ ਪਾਸੇ ਕੋਈ ਵੀ ਨਹੀਂ, ਫਿਰ ਵੀ ਇੰਨਾ ਇਕੱਠ ਹੈ।
ਮੇਰੀ ਸਾਰੇ ਬੁਲਾਰਿਆਂ ਨੂੰ, ਜਥੇਬੰਦੀਆਂ ਨੂੰ ਬੇਨਤੀ ਹੈ ਵੀ ਦੇਖੋ, ਪਿੱਛੇ ਵੀ ਨਾ ਇੱਕ ਕਿਸਮ ਦੀ ਲੜਾਈ ਹੋਣ ਲੱਗੀ ਹੈ, ਪਰ ਅਸੀਂ ਵੀ ਬੋਲਣਾ ਸੀ।
ਤੇ ਇੱਕ
ਅਸੀਂ ਤੁਹਾਡੇ ਭਾਵਨਾਵਾਂ ਦੀ ਕਦਰ ਕਰਦੇ ਹਾਂ ਤੇ ਬੇਨਤੀ ਹੈ ਕਿ ਆਪਣੇ ਆਪਣੇ ਜਥੇਬੰਦੀ ਵੱਲੋਂ ਇੱਕ ਇੱਕ ਬੁਲਾਰਾ ਬੋਲਣਾ, ਆਪਣੀ ਆਪਣੀ ਪਾਰਟੀ ਵੱਲੋਂ ਇੱਕ ਇੱਕ ਬੁਲਾਰਾ ਬੋਲਣਾ।
ਮਤਲਬ ਜਿੱਥੇ ਦੇਖੋਗੇ ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਣਗੇ, ਸਾਰੀਆਂ ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ, ਸਟੂਡੈਂਟ ਯੂਨੀਅਨਾਂ, ਬੁੱਧੀਜੀਵੀ,
ਬਹੁਤ ਬਹੁਤ ਧੰਨਵਾਦ ਸਰਦਾਰ ਪ੍ਰਗਟ ਸਿੰਘ ਜੀ।
ਮੈਂ ਤਾਂ ਬੇਨਤੀਆਂ ਤੁਹਾਡੇ ਨਾਲ ਇੱਕ ਦੋ ਕਰਨੀਆਂ।
ਧਾਰਮਿਕ ਜਥੇਬੰਦੀਆਂ ਸਭ ਪਹੁੰਚੇ ਹੋਏ ਦੇਖੋ।
ਅੱਜ ਇਹ ਬਹੁਤ ਸਮਾਂ ਵਧੀਆ ਬਣਿਆ, ਇਹ ਬਣਾ ਤਾਂ ਬੀਜੇਪੀ ਦੀ ਸਰਕਾਰ ਨੇ ਦਿੱਤਾ। ਬਹੁਤ ਸਾਰੀਆਂ ਜਥੇਬੰਦੀਆਂ, ਸਾਰਾ ਪੰਜਾਬ ਲਗਭਗ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਇਕੱਠਾ ਹੋਇਆ। ਤੇ ਇੱਕ ਬੇਨਤੀ ਜ਼ਰੂਰ ਕਰੂੰਗਾ, ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰੋ। ਸਾਡੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ, ਸਾਡੀਆਂ ਜਿੰਨੀਆਂ ਜਥੇਬੰਦੀਆਂ, ਉਹਨਾਂ ਨੇ ਅਲੱਗ-ਅਲੱਗ ਹੋ ਕੇ ਪੰਜਾਬ ਦੀ ਗੱਲ ਘੱਟ ਕਰਦੇ ਆ ਤੇ ਆਪਣੀ ਆਪਣੀ ਗੱਲ ਸਾਰੇ ਵੱਧ ਕਰਦੇ ਆ। ਅੱਜ ਜ਼ਰੂਰਤ ਕਾਹਦੀ ਆ? ਪੰਜਾਬ ਨੂੰ ਇਕੱਠਾ ਹੋਣ ਦੀ ਜ਼ਰੂਰਤ ਆ। ਮੈਂ ਪਿਛਲੀ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਤੇ ਬੀਜੇਪੀ ਭਗਵਾਕਰਨ ਕਰ ਰਹੀ ਆ ਸਾਡੀ ਐਜੂਕੇਸ਼ਨ ਦਾ, ਤੇ ਆਪਾਂ ਕਿਉਂ ਨਹੀਂ ਐਜੂਕੇਸ਼ਨ ਪਾਲਿਸੀ ਜਿਹੜੀ ਆ, ਜੇ ਸਾਊਥ ਦੀਆਂ ਛੇ ਸਟੇਟਾਂ ਨੇ ਕੈਂਸਲ ਕਰਤੀ ਤੇ ਅਸੀਂ ਵੀ ਕਰ ਦਈਏ।
ਸੋ ਇਸ ਵਕਤ ਲਗਾਤਾਰ ਚੱਲੀ ਜਾ ਰਿਹਾ, ਬਹੁਤ ਵੱਡੀ
ਲੇਕਿਨ ਸਮੇਂ ਦੀ ਸਰਕਾਰ ਜਿਹੜੀ ਆ, ਉਹ ਮੈਨੂੰ ਲੱਗਦਾ ਕਿ ਇੱਕ ਪਾਸੇ ਤਾਂ ਕਹਿੰਦੀ ਕਿ ਅਸੀਂ ਕੈਂਸਲ ਕਰਾਵਾਂਗੇ, ਲੇਕਿਨ ਦੂਸਰੇ ਪਾਸੇ ਉਹ ਕੈਂਸਲ ਕਰਾਉਣ ਲਈ ਆਪਣਾ ਪਤਾ ਨਹੀਂ ਹਿਲਾ ਰਿਹਾ। ਸੋ ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ, ਆ ਤਰਨਤਾਰਨ ਦੀ ਇਲੈਕਸ਼ਨ 'ਚ ਮੈਂ ਗਿਆ ਸੀ ਪੰਜ ਚਾਰ ਦਿਨ ਸਾਰਾ। ਅਸਲੀ ਗੱਲ ਇਹ ਆ, ਉੱਥੇ ਕਿਸੇ ਨੇ ਤਰਨਤਾਰਨ ਦੀ ਗੱਲ ਨਹੀਂ ਕੀਤੀ, ਉੱਥੇ ਸਿਰਫ ਇੱਕ ਦੂਸਰੇ ਤੇ ਤੰਜ ਕੱਸੇ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ। ਯਾਰ, ਪੰਜ ਦਹਾਕੇ ਹੋ ਗਏ ਤਰਨਤਾਰਨ ਵਾਲਿਆਂ ਨੂੰ ਕੁੱਟ ਖਾਂਦਿਆਂ ਨੂੰ। ਕਦੀ ਬੀਐਸਐਫ ਨੇ ਚੱਕ ਲਿਆ, ਕਦੀ ਪੰਜਾਬ ਪੁਲਿਸ ਨੇ ਚੱਕ ਲਿਆ, ਕਦੀ ਕਿਸੇ ਨਾਂ ਤੇ ਚੱਕ ਲਿਆ, ਕਦੀ ਕਿਸੇ ਨਾਂ ਤੇ ਚੱਕ ਲਿਆ। ਪਿਛਲੇ ਪੱਚੀ ਤੀਹ ਸਾਲ ਜੰਜ ਨਹੀਂ ਚੜੀ ਉਸ ਏਰੀਏ ਤੋਂ। ਲੇਕਿਨ ਇਸ ਵਾਰੀ ਵੀ ਈਵਨ ਕਿ ਜਿਹੜੀਆਂ ਪੰਥਕ ਪਾਰਟੀਆਂ ਵੀ ਆ, ਉਹਨਾਂ ਨੇ ਵੀ ਕਿਸੇ ਨੇ ਉੱਥੇ ਪੰਥ ਦੀ ਤੇ ਪੰਜਾਬ ਦੀ ਗੱਲ ਨਹੀਂ ਕੀਤੀ, ਸਿਰਫ ਇੱਕ ਦੂਸਰੇ ਨੂੰ ਨਿੰਦਣ ਤੱਕ ਰਹੇ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਇਕੱਠੇ ਹੋ ਜਾਓ, ਨਹੀਂ ਤਾਂ ਹੌਲੀ ਹੌਲੀ ਕਿੱਥੇ ਚੱਲਦਾ ਸੀਗਾ ਉਹ ਆਪਣੇ ਲੇਹ ਲਦਾਖ ਤੋਂ ਪੰਜਾਬ ਕਿੱਡਾ ਵੱਡਾ ਸੀ ਤੇ ਪੰਜਾਬੀ ਬਣ ਗਏ ਏਡੀ ਕੁ, ਤੇ ਹੋਰ ਛੋਟਾ ਹੋਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਆਪਾਂ ਅੱਗੇ ਵੱਧ ਸਕਦੇ ਆ, ਨਹੀਂ ਤਾਂ ਆਪਾਂ ਅੱਗੇ ਵੱਧ ਨਹੀਂ ਸਕਦੇ। ਇਹਨਾਂ ਲਫ਼ਜ਼ਾਂ ਨਾਲ ਇਹਨਾਂ ਨੌਜਵਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿਸਾਨੀ ਮੋਰਚੇ ਤੋਂ ਬਾਅਦ ਇਹ ਪੰਜਾਬ ਨੂੰ ਇੱਕ ਇੱਕ ਜਗ੍ਹਾ ਤੇ ਲਿਆ ਕੇ ਇੱਕ ਸਟੇਜ ਤੇ ਲਿਆਂਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਵੱਡੀ ਲਾਮਬੰਦੀ ਇਸ ਵਕਤ ਜੇ ਆਪਾਂ ਗੱਲ ਕਰੀਏ ਤਾਂ ਪੂਰੇ ਮੋਰਚੇ ਦੇ ਵਿੱਚ ਹੋਈ ਹੋਈ ਹੈ।
ਦੋਸਤੋ, ਇਸ ਤੋਂ ਬਾਅਦ ਮੈਂ ਕਮਲਜੀਤ ਜੀ ਨੂੰ ਸੀਪੀਆਈ ਐਮ ਲਿਬਰੇਸ਼ਨ ਤੋਂ, ਉਹਨਾਂ ਨੂੰ ਕਹੂੰਗਾ ਕਿ ਉਹ ਅੱਗੇ ਗੱਲ ਰੱਖਣ।
ਠੀਕ ਆ, ਮੈਨੂੰ ਪਤਾ ਤੁਸੀਂ ਦੇਖਣਾ ਚਾਹੁੰਦੇ, ਪਰ ਮੇਰਾ ਵੀ ਜਿਹੜਾ ਹੈਗਾ ਕੋਸ਼ਿਸ਼ ਹੈ ਤੁਹਾਨੂੰ ਦਿਖਾਇਆ ਜਾਵੇ ਅੱਡ ਅੱਡ ਥਾਵਾਂ ਤੋਂ।
ਸੈਨੇਟ ਚੋਣਾਂ ਬਹਾਲ ਕਰੋ।